ਕੰਮ ਤੇ ਡਿਊਟੀ ਤੇ ਚੱਲ ਰਿਹਾ ਸੀ, ਕੋਈ ਫੀਡਰ ਫਾਲਟੀ ਹੋਇਆ ਤਾਂ ਇਹਨੂੰ ਠੀਕ ਕਰਨ ਵਾਸਤੇ ਉਸ ਲਾਈਨ ਤੇ ਚੱਲ ਰਿਹਾ ਸੀ।
ਜੂਨ ਤੋਂ ਲੈ ਕੇ ਜਦੋਂ ਤੋਂ ਇੱਕ ਪੈਡੀ ਸੀਜ਼ਨ ਸ਼ੁਰੂ ਹੁੰਦਾ, ਉਦੋਂ ਤੋਂ ਲੈ ਕੇ ਹੁਣ ਤੱਕ ਜਿਹੜੇ ਵੀਹਵੀਂ ਮੌਤ ਹੈ।
ਜਿਹੜੇ ਸਾਡੇ ਸੀ ਐਚ ਬੀ ਕਾਮੇ ਆ, ਇਹ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲਾਂ ਤੋਂ ਲਗਾਤਾਰ ਮਹਿਕਮੇ ਦੇ ਵਿੱਚ ਕੰਮ ਕਰਦੇ ਆ। ਇਸ ਦੇ ਦੌਰਾਨ ਕੋਈ ਵੀ ਹਾਦਸਾ ਹੋ ਜਾਂਦਾ ਹੈ, ਸਰਕਾਰ ਕੋਈ ਮੁਆਵਜ਼ੇ ਦਾ ਪ੍ਰਬੰਧ ਨਹੀਂ ਕਰਦੀ, ਕੋਈ ਨੌਕਰੀ ਦਾ ਪ੍ਰਬੰਧ ਨਹੀਂ ਕਰਦੀ, ਕੋਈ ਪਰਿਵਾਰ ਨੂੰ ਪੈਨਸ਼ਨ ਦਾ ਪ੍ਰਬੰਧ ਨਹੀਂ ਕਰਦੀ।
ਸਰਕਾਰ ਦੀ ਪਾਲਿਸੀ ਹੈ ਵੀ ਜੇਕਰ ਰੈਗੂਲਰ ਕਰਮਚਾਰੀ ਦੇ ਹਾਦਸਾ ਵਾਪਰਦਾ ਤਾਂ ਉਹਦੇ ਪਰਿਵਾਰ ਨੂੰ ਪੱਕੀ ਨੌਕਰੀ ਦੀ ਵੀ ਗਾਰੰਟੀ ਹੁੰਦੀ ਆ, ਉਹਦੇ ਪਰਿਵਾਰ ਨੂੰ ਪੈਨਸ਼ਨ ਦੀ ਵੀ ਗਾਰੰਟੀ ਹੁੰਦੀ ਆ, ਸਾਰੇ ਪ੍ਰਬੰਧ ਜਿਹੜੇ ਹੁੰਦੇ ਹੈਗੇ ਆ। ਪਰ ਇਹ ਅਫਸੋਸ ਇਹ ਆ ਵੀ ਇੱਕ ਕੱਚੇ ਮੁਲਾਜ਼ਮ ਨਾਲ ਇੰਨਾ ਧੋਖਾ ਕਿਉਂ ਆ?
ਆ ਤੁਸੀਂ ਦੇਖਿਆ ਕੱਲ੍ਹ ਸ਼ਾਮ ਦਾ ਐਕਸੀਡੈਂਟ ਹੋਇਆ ਵਾ, ਪਰ ਸਾਥੀ ਨੂੰ ਕੋਈ ਪ੍ਰਸ਼ਾਸਨ ਵੱਲੋਂ ਕੋਈ ਮੁਆਵਜ਼ੇ ਦਾ ਕੋਈ ਗੱਲਬਾਤ ਨਹੀਂ ਕਰ ਰਹੇ। ਤੇ ਜਦੋਂ ਇਸ ਪ੍ਰਦੀਪ ਨੂੰ ਡਿਊਟੀ ਤੇ ਵਰਤਿਆ ਜਾਂਦਾ ਤਾਂ ਜਦ ਸਾਰੇ ਬੁਲਾਉਂਦੇ ਸੀ, ਪਰ ਹੁਣ ਕੋਈ ਵੀ ਸਾਡੇ ਸਾਥੀ ਨੂੰ ਬੁਲਾਉਣ ਲੈਣ ਵਾਸਤੇ ਆਇਆ ਨਹੀਂ।
ਸਰ ਤਾਂ ਆਏ ਹੋਣੇ ਜਿਹੜੇ ਪੱਕੇ ਮੁਲਾਜ਼ਮ, ਉਹ ਤਾਂ ਆਏ ਹੋਣੇ ਇੱਥੇ ਹੁਣ।
ਸਰ ਜੇਈ ਐਸਡੀਓ ਸਾਹਿਬਾਨ ਆਏ ਆ, ਉਹਨਾਂ ਦੇ ਹੱਥ ਮਾ ਕੁਛ ਨਹੀਂ, ਉਹ ਕੁਛ ਨਹੀਂ ਦੇ ਰਹੇ।
ਮੌਕੇ ਤੇ ਹੁਣ ਵਿਧਾਇਕ ਸਾਹਿਬ ਤਾਂ ਆਏ ਹੋਣੇ, ਡਾਕਟਰ ਚਰਨਜੀਤ ਜੀ?
ਨਹੀਂ, ਉਹ ਕੋਈ ਨਹੀਂ ਜੀ ਆਇਆ ਸਾਡੇ ਕੋਲ।
ਕੋਈ ਵੀ ਨਹੀਂ ਆਇਆ। ਵੋਟਾਂ ਮੰਗਣ ਵੇਲੇ ਤਾਂ ਕਹਿੰਦੇ ਸੀ ਤੁਹਾਡੇ ਨਾਲ ਹੋਵਾਂਗੇ ਜੀ।
ਮਤਲਬ ਐਸ ਐਚ ਓ ਸਾਹਿਬ ਦਾ ਕਹਿਣਾ ਸੀਗਾ ਵੀ ਤੁਹਾਡਾ ਤਾਂ ਯਾਰ ਹਮੇਸ਼ਾ ਦਾ ਹੀ ਇਹੀ ਕੰਮ ਆ। ਅਸੀਂ ਐਸ ਐਚ ਓ ਸਾਹਿਬ ਨੂੰ ਕਿਹਾ ਵੀ ਫਿਰ ਜੇ ਤੁਹਾਡਾ ਐ ਤੁਹਾਨੂੰ ਲੱਗਦਾ ਵੀ ਹਮੇਸ਼ਾ ਦਾ ਹੀ ਇਹੀ ਕੰਮ ਆ, ਫਿਰ ਤੁਸੀਂ ਸਰਕਾਰ ਤੋਂ ਪਾਲਿਸੀ ਚੇਂਜ ਕਰਾ ਦਿਓ, ਤੁਸੀਂ ਸਰਕਾਰ ਤੋਂ ਇੱਕ ਕਰੋੜ ਰੁਪਈਆ ਮੁਆਵਜ਼ੇ ਦੀ ਗਰੰਟੀ ਕਰਾ ਦਿਓ। ਹੁਣ ਤੁਹਾਡੇ ਸਾਹਮਣੇ ਪਹਿਲਾਂ ਐਸ ਐਚ ਓ ਸਾਹਿਬ ਆਏ ਸੀ, ਹੁਣ ਡੀ ਐਸ ਪੀ ਨੇ ਆ ਜਾਣਾ। ਜਦੋਂ ਡੀ ਐਸ ਪੀ ਦਾ ਜ਼ੋਰ ਨਾ ਚੱਲਿਆ, ਫਿਰ S S P S P ਆਊਗਾ, ਫਿਰ ਐਸ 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 ਪੀ ਆਉਣਗੇ, ਫਿਰ ਇਹਨਾਂ ਦਾ ਡੰਡਾ ਵੀ ਸ਼ਾਇਦ ਚੱਲ ਸਕਦਾ ਹੈਗਾ। ਅੱਜ ਅਸੀਂ ਬੈਠੇ, ਅੱਜ ਉਹਨਾਂ ਦਾ ਤਹਿਸੀਲਦਾਰ ਵੀ ਬੈਠਾ, ਅੱਜ ਉਹਨਾਂ ਦਾ ਐਸ ਐਚ ਓ ਸਾਹਿਬ ਵੀ ਬੈਠਾ। ਕਿਆ ਗੱਲ ਬਈ, ਇੱਕ ਕਰੋੜ ਦੀ ਰਾਸ਼ੀ ਜਾਰੀ ਕਰ ਨਹੀਂ ਸਕਦੇ? ਇੱਕ ਪਰਿਵਾਰ ਨੂੰ ਪੱਕੀ ਨੌਕਰੀ ਦੀ ਗਰੰਟੀ ਜਾਰੀ ਕਰ ਨਹੀਂ ਸਕਦੇ?
ਜਿੱਥੇ ਤਾਂ ਕਿਸੇ ਰਾਜਨੀਤਿਕ ਰੈਲੀ ਹੁੰਦੀ ਹੈ ਨਾ ਬਾਈ, ਉੱਥੇ ਭੀੜ ਹੋਈ ਵੀ ਹੋਵੇ, ਟਰੱਕ ਡਰਾਈਵਰ ਵੀ ਸਾਈਡ ਪਰ ਲਾ ਕੇ ਕਹਿੰਦੇ ਆ ਬਈ ਚਲੋ ਆਇਆ ਵਾ ਯਾਰ ਫਲਾਣਾ ਲੀਡਰ ਆਇਆ ਵਾ, ਉਹਨੂੰ ਸੁਣ ਲੈਂਦੇ ਆ। ਪਰ ਇੱਥੇ ਕਿਸੇ ਮਾਂ ਦਾ ਪੁੱਤ ਮਰਿਆ ਵਾ, ਡਰਾਈਵਰ ਆਪਣੀਆਂ ਗੱਡੀਆਂ 'ਚ ਬੈਠੇ ਆ। ਅਕਾਲੀ, ਕਾਂਗਰਸੀ ਜਾਂ ਹੋਰ ਪਾਰਟੀਆਂ ਵਾਲੇ ਉਹ ਤਾਂ ਪੁੱਜਿਆ ਹੋਣਾ ਕੋਈ ਇੱਥੇ ਤੁਹਾਡੇ ਨਾਲ?
ਉਹ ਕੋਈ ਨਹੀਂ ਪੁੱਜਦਾ ਜੀ। ਇੱਕ ਗੱਲ ਮੈਂ ਸਪਸ਼ਟ ਕਹਿਣੀ ਚਾਹੁੰਦਾ, ਸਾਰੇ ਇਹ ਇੱਕ ਨੇ। ਤੁਹਾਡੇ ਬਿਆਨ ਹੀ ਆ। ਆਹੀ ਜਿਹੜਾ ਇੱਥੋਂ ਦਾ ਵਿਧਾਇਕ ਆ ਡਾਕਟਰ, ਇਹ ਇੱਕ ਵਾਰ ਸਾਡੇ ਦੀਪਾ ਸੀਗਾ, ਸਾਡਾ ਦੀਪ, ਉਹਦੇ ਕਰੰਟ ਲਾ ਕੇ ਹਾਦਸਾ ਹੋ ਗਿਆ ਜਦੋਂ ਇਹਨਾਂ ਦੀ ਸਰਕਾਰ ਨਹੀਂ ਸੀ। ਉਦੋਂ ਜਦੋਂ ਸਰਕਾਰ ਸੀਗੀ ਉਦੋਂ ਭੋਗ ਤੇ ਆਏ, ਭੋਗ ਤੇ ਆ ਕੇ ਕਹਿੰਦੇ ਜਦੋਂ ਸਾਡੀ ਸਰਕਾਰ ਆ ਗਈ ਅਸੀਂ ਸਾਰਾ ਸਿਸਟਮ ਨੂੰ ਸਹੀ ਕਰ ਦੇਵਾਂਗੇ। ਅੱਜ ਤਾਂ ਬਾਈ ਹੱਥ ਉਹਨਾਂ ਦੇ ਹੱਥ ਦੇ ਵਿੱਚ ਕਲਮ ਹੈ, ਅੱਜ ਕਿਉਂ ਨਹੀਂ ਲਾਗੂ ਕਰ ਰਹੇ? ਅੱਜ bhagwanrt mann ਸੁੱਤਾ ਕਿਉਂ ਪਿਆ ਹੈਗਾ? ਅੱਜ ਸਾਡੀ ਗੱਲ ਕਿਉਂ ਨਹੀਂ ਸੁਣੀ ਜਾ ਰਹੀ?
ਇਸ ਵਕਤ ਅਸੀਂ ਸ੍ਰੀ chamkaur sahib ਲੁਧਿਆਣਾ ਰੋਡ ਤੇ ਖੜੇ ਹਾਂ। ਰੋਪੜ ਤੋਂ ਲੁਧਿਆਣੇ ਦੇ ਨਾਲ ਜੋੜਦੀ ਹੈ ਇਹ ਸ੍ਰੀ chamkaur sahib ਦਾ ਇਹ ਗੇਟ, ਮੇਨ ਗੇਟ ਜਿਹੜਾ ਬਣ ਰਿਹਾ। ਤਾਂ ਇੱਥੇ ਵੱਡਾ ਧਰਨਾ ਲਗਾਇਆ ਗਿਆ, ਸੜਕ ਨੂੰ ਬੰਦ ਕੀਤਾ ਗਿਆ, ਕਿਉਂਕਿ ਇੱਕ bijli board ਦੇ ਕੱਚੇ ਮੁਲਾਜ਼ਮ Pardeep singh ਦੀ ਇੱਕ ਹਾਦਸੇ ਦੇ ਵਿੱਚ ਮੌਤ ਹੁੰਦੀ ਹੈ ਤੇ ਮੌਤ ਵੀ ਉਹਦੀ ਵੀਰ ਦੀ ਉਸ ਸਮੇਂ ਹੁੰਦੀ ਹੈ ਜਦੋਂ ਉਹ ਆਪਣੀ ਡਿਊਟੀ ਤੋਂ ਵਾਪਸ ਪਰਤ ਰਿਹਾ ਹੁੰਦਾ ਹੈ। ਤਾਂ ਉਸ ਦੇ ਲਈ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ, ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਕੱਚੇ ਮੁਲਾਜ਼ਮ ਜਿਹੜੇ ਹੈਗੇ ਆ, ਉਸ ਦੇ ਸਾਥੀ ਉਹ ਸਾਰੇ ਜਿਹੜੇ ਇੱਥੇ ਖੜੇ ਆ, ਗੱਲਬਾਤ ਕਰਦੇ ਆ ਆਪਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ? ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ। ਜੰਗ ਸਿੰਘ, ਸਰਕਲ ਪ੍ਰਧਾਨ ਸੀ ਐਚ ਬੀ ਕਾਮੇ ਆ।
ਜੀ।
ਅਸੀਂ
ਕਿਵੇਂ ਵੇਖਦੇ ਹੋ ਬਾਈ ਜੀ ਇਹ ਜਿਹੜਾ ਹਾਦਸਾ ਕਿਵੇਂ ਵਾਪਰਿਆ ਜੀ?
ਇਹ ਦੇਖੋ ਜੀ, ਆਪਣਾ ਸੀ ਐਚ ਬੀ ਕੰਮ ਆਪਣਾ ਡਿਊਟੀ ਦੌਰਾਨ
ਇਹ ਸੀ ਐਚ ਬੀ ਕੰਮ ਹੁੰਦਾ ਕਿਉਂ ਹੈ ਜੀ, ਕੀ ਇਹਦਾ ਕਾਰ ਕੰਮ ਹੁੰਦਾ ਜੀ?
ਇਹ ਕੰਪਲੇਂਟ ਹੈਂਡਲਿੰਗ ਬਾਈਕ ਆ ਜੀ। ਇਹਦੇ ਕੋਲ ਜਿਹੜੀ ਮਤਲਬ ਉੱਨੀ ਬਾਰਾਂ ਤੋਂ ਕੰਪਲੇਂਟਾਂ ਆਉਂਦੀਆਂ, ਉਹਨਾਂ ਨੂੰ ਠੀਕ ਕਰਨ ਵਾਸਤੇ ਇਹ ਸਾਥੀ ਚੱਲਦੇ ਆ ਆਪਣੇ।
ਠੀਕ ਹੈ ਜੀ, ਠੀਕ ਹੈ।
ਤੇ ਜਦੋਂ ਇਹ ਸਾਥੀ ਨੂੰ ਮਤਲਬ ਕੰਮ ਤੇ ਡਿਊਟੀ ਤੇ ਚੱਲ ਰਿਹਾ ਸੀ, ਕੋਈ ਫੀਡਰ ਫਾਲਟੀ ਹੋਇਆ ਤਾਂ ਇਹਨੂੰ ਠੀਕ ਕਰਨ ਵਾਸਤੇ ਉਸ ਲਾਈਨ ਤੇ ਚੱਲ ਰਿਹਾ ਸੀ।
ਇਹ ਕਿੰਨੇ ਕਿੰਨੇ ਵਜੇ ਦੀ ਗੱਲ ਹੈ, ਕਦੋਂ ਬੁਲਾਇਆ ਗਿਆ ਜੀ ਇਹਨੂੰ?
ਇਹ ਕਰੀਬ ਮਤਲਬ ਡਿਊਟੀ ਟਾਈਮ ਚੱਲਦਾ ਸੀ, ਉਹਦੇ ਚੱਲਦੇ ਚੱਲਦੇ ਵਿੱਚ ਜਦੋਂ ਲਾਈਨਾਂ ਚੱਲਦੀਆਂ ਉਹਨੂੰ ਚਲਾਉਣ ਵਾਸਤੇ ਲਗਾਤਾਰ ਚੱਲਣਾ ਪੈਂਦਾ ਹੈ।
ਚਾਹੇ ਅੱਧੀ ਰਾਤ ਨੂੰ ਕਰ ਦਿੰਦੇ ਫੋਨ ਜੀ।
ਬਿਲਕੁਲ ਜੀ, ਇਹ ਮਤਲਬ ਸਰਕਾਰ ਹੈ ਜਿਹੜੀ ਮੈਨੇਜਮੈਂਟ ਹੈ, ਉਹ ਮਰਕਰ ਹੈ ਨਹੀਂ ਜੀ। ਇਸ ਕਰਕੇ ਜਿਹੜਾ ਸਾਥੀ ਇੱਕ ਵਾਰ ਡਿਊਟੀ ਤੇ ਚੜ੍ਹਿਆ ਵਾ ਹੁੰਦਾ, ਉਸੀ ਨੂੰ ਲਗਾਤਾਰ ਵਰਤਿਆ ਜਾਂਦਾ। ਤੇ
ਇਹ ਤਾਂ ਕਹਿੰਦੇ ਜੀ ਤਿੰਨ ਸੌ ਯੂਨਿਟਾਂ ਫ੍ਰੀ ਕਰਨ ਤੋਂ ਬਾਅਦ ਵੀ ਮਹਿਕਮਾ ਕਹਿੰਦੇ ਪ੍ਰੋਫਿਟ ਚੱਲੀ ਜਾਂਦਾ ਜੀ। ਤੁਸੀਂ ਕਹਿੰਦੇ ਕੰਮ ਹੀ ਨਹੀਂ ਇਹਨਾਂ ਕੋਲ, ਕੰਮ ਹੀ ਤਾਂ ਰੱਖ ਲੈਣਗੇ ਜੀ ਫਿਰ ਇਹ।
ਨਹੀਂ, ਕੰਮ ਹੈ ਜਿਹੜੇ ਸੀ ਐਚ ਬੀ ਹੈ ਪੁਰਾਣੇ ਉਹੀ ਚੱਲ ਰਹੇ ਆ, ਕੋਈ ਨਵੀਂ ਭਰਤੀ ਨਹੀਂ ਹੋ ਰਹੀ। ਜੇ ਭਰਤੀ ਹੋ ਰਹੀ ਹੈ ਤਾਂ ਨਵੇਂ ਭਰਤੀ ਕਰ ਰਹੇ ਉਹਨਾਂ ਨੂੰ ਤਿੰਨ ਸਾਲ ਦਾ ਦਿੰਦੇ ਕੋਈ ਪੀਰੀਅਡ। ਜਿਹੜੇ ਸਾਡੇ ਸੀ ਐਚ ਬੀ ਕਾਮੇ ਹੈ, ਇਹ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲਾਂ ਤੋਂ ਲਗਾਤਾਰ ਮਹਿਕਮੇ ਦੇ ਵਿੱਚ ਕੰਮ ਕਰਦੇ ਆ। ਇਸ ਦੇ ਦੌਰਾਨ ਕੋਈ ਵੀ ਹਾਦਸਾ ਹੋ ਜਾਂਦਾ ਹੈ, ਸਰਕਾਰ ਕੋਈ ਮੁਆਵਜ਼ੇ ਦਾ ਪ੍ਰਬੰਧ ਨਹੀਂ ਕਰਦੀ, ਕੋਈ ਨੌਕਰੀ ਦਾ ਪ੍ਰਬੰਧ ਨਹੀਂ ਕਰਦੀ, ਕੋਈ ਪਰਿਵਾਰ ਨੂੰ ਪੈਨਸ਼ਨ ਦਾ ਪ੍ਰਬੰਧ ਨਹੀਂ ਕਰਦੀ। ਆ ਤੁਸੀਂ ਦੇਖਿਆ ਕੱਲ੍ਹ ਸ਼ਾਮ ਦਾ ਐਕਸੀਡੈਂਟ ਹੋਇਆ ਵਾ, ਪਰ ਸਾਥੀ ਨੂੰ ਕੋਈ ਪ੍ਰਸ਼ਾਸਨ ਵੱਲੋਂ ਕੋਈ ਮੁਆਵਜ਼ੇ ਦਾ ਕੋਈ ਗੱਲਬਾਤ ਨਹੀਂ ਕਰ ਰਹੇ। ਆ ਸੜਕ ਤੇ ਬੈਠੇ ਆ, ਕੋਈ ਸਾਡੀ ਗੱਲਬਾਤ ਦੀ ਸੁਣਵਾਈ ਨਹੀਂ ਹੋ ਰਹੀ।
ਅੱਛਾ ਜੀ,
ਤੇ ਜਦੋਂ ਇਸ ਪ੍ਰਦੀਪ ਨੂੰ ਡਿਊਟੀ ਤੇ ਵਰਤਿਆ ਜਾਂਦਾ ਤਾਂ ਜਦ ਸਾਰੇ ਬੁਲਾਉਂਦੇ ਸੀ, ਪਰ ਹੁਣ ਕੋਈ ਵੀ ਸਾਡੇ ਸਾਥੀ ਨੂੰ ਬੁਲਾਉਣ ਲੈਣ ਵਾਸਤੇ ਆਇਆ ਨਹੀਂ ਗਾ।
ਅਫਸਰ ਤਾਂ ਆਏ ਹੋਣੇ ਜਿਹੜੇ ਪੱਕੇ ਮੁਲਾਜ਼ਮ, ਉਹ ਤਾਂ ਆਏ ਹੋਣੇ ਇੱਥੇ ਹੁਣ
ਸਰ, ਜੇਈ ਐਸਡੀਓ ਸਾਹਿਬਾਨ ਆਏ ਆ, ਉਹਨਾਂ ਦੇ ਹੱਥ ਮਾ ਕੁਛ ਨਹੀਂ, ਉਹ ਕੁਛ ਨਹੀਂ ਦੇ ਰਹੇ।
ਤੇ ਮੌਕੇ ਤੇ। ਹੁਣ ਵਿਧਾਇਕ ਸਾਹਿਬ ਤਾਂ ਆਏ ਹੋਣੇ, ਡਾਕਟਰ ਚਰਨਜੀਤ ਜੀ?
ਨਹੀਂ, ਉਹ ਕੋਈ ਨਹੀਂ ਜੀ ਆਇਆ ਸਾਡੇ ਕੋਲ।
ਕੋਈ ਵੀ ਨਹੀਂ ਆਇਆ? ਵੋਟਾਂ ਮੰਗਣ ਵੇਲੇ ਤਾਂ ਕਹਿੰਦੇ ਸੀ ਤੁਹਾਡੇ ਨਾਲ ਹੋਵਾਂਗੇ ਜੀ।
ਨਹੀਂ ਸਰ, ਸਾਡੇ ਕੋਲ ਕੋਈ ਇੱਥੇ ਐਮ ਐਲ ਏ ਨਹੀਂ ਆਇਆ, ਕੋਈ ਹੋਰ ਕੋਈ ਇਹਨਾਂ ਦਾ ਕੋਈ ਪੀਏ, ਕੋਈ ਕੋਈ ਸਾਡੇ ਕੋਲ ਸਾਥੀ ਦੀ ਖਬਰ ਲੈਣ ਨਹੀਂ ਆਇਆ।
ਹਾਂਜੀ,
ਤੇ ਕਿੰਨਾ ਮੁਆਵਜ਼ਾ, ਕੀ ਮੰਗ ਹੈ ਤੁਹਾਡੀ ਜੀ?
ਦੇਖੋ, ਬਣਦਾ ਮੁਆਵਜ਼ਾ ਪਰਿਵਾਰ ਨੂੰ ਦਿੱਤਾ ਹੋਵੇ ਤੇ ਜਿਹੜੀ ਨੌਕਰੀ ਹੈ, ਸਰਕਾਰੀ ਨੌਕਰੀ ਪਰਿਵਾਰ ਨੂੰ ਦਿੱਤੀ ਜਾਵੇ ਤੇ ਇਹਨਾਂ ਨੂੰ ਪਰਿਵਾਰ ਨੂੰ ਪੈਨਸ਼ਨ ਦਾ ਪ੍ਰਬੰਧ ਕਰਿਆ ਜਾਵੇ।
ਬਿਲਕੁਲ। ਤਾਂ ਸੂਬਾ ਪ੍ਰਧਾਨ ਤੁਸੀਂ ਤਾਂ ਕਿਵੇਂ ਵੇਖਦੇ ਹੋ ਬਾਈ ਜੀ ਇਹ ਹਾਦਸਾ ਵਾਪਰਿਆ? ਪਤਾ ਲੱਗਦਾ ਕਹਿੰਦੇ ਕਈ ਹਾਦਸੇ ਵਾਪਰ ਚੁੱਕੇ ਆ ਤੁਹਾਡੇ ਸਾਥੀਆਂ ਦੇ ਨਾਲ।
ਜੀ, ਪਹਿਲੀ ਗੱਲ ਤਾਂ ਜੀ ਦੁਖਦਾਈ ਘਟਨਾ ਇਹ ਹੈ ਕਿ ਸਾਡੇ ਆਹ ਜੂਨ ਤੋਂ ਲੈ ਕੇ, ਜਦੋਂ ਤੋਂ ਇੱਕ ਪੈਡੀ ਸੀਜ਼ਨ ਸ਼ੁਰੂ ਹੁੰਦਾ ਉਦੋਂ ਤੋਂ ਲੈ ਕੇ ਹੁਣ ਤੱਕ ਜਿਹੜੇ ਵੀਹਵੀਂ ਮੌਤ ਹੈ, ਮਤਲਬ ਵੀਹ ਮੌਤਾਂ ਸੀ ਐਚ ਬੀ ਕਾਮਿਆਂ ਦੀਆਂ ਇਸ ਚੌਵੀ ਵੀਹ ਜੂਨ ਤੋਂ ਲੈ ਕੇ ਹੁਣ ਤੱਕ ਹੋ ਚੁੱਕੀਆਂ ਪੈਡੀ ਸੀਜ਼ਨ ਦੇ ਦੌਰਾਨ ਦੌਰਾਨ ਲਗਾਤਾਰ ਕਰੰਟ ਲਾ ਕੇ ਹਾਦਸੇ ਵਾਪਰ ਰਿਹਾ ਜਾਂ ਆਹ ਜਿਵੇਂ ਐਕਸੀਡੈਂਟ ਹੋ ਗਿਆ ਕਿ ਇਹ ਵੀ ਹਾਦਸਾ ਹੀ ਹੈ। ਪਰ ਇੱਕ ਗੱਲ ਇਹ ਹੈ ਵੀ ਜਦੋਂ ਇੱਕ ਸਰਕਾਰ ਦੀ ਪਾਲਿਸੀ ਹੈ ਵੀ ਜੇ ਇੱਕ ਰੈਗੂਲਰ ਕਰਮਚਾਰੀ ਦੇ ਹਾਦਸਾ ਵਾਪਰਦਾ ਤਾਂ ਉਹਦੇ ਪਰਿਵਾਰ ਨੂੰ ਪੱਕੀ ਨੌਕਰੀ ਦੀ ਵੀ ਗਾਰੰਟੀ ਹੁੰਦੀ ਆ, ਉਹਦੇ ਪਰਿਵਾਰ ਨੂੰ ਪੈਨਸ਼ਨ ਦੀ ਵੀ ਗਾਰੰਟੀ ਹੁੰਦੀ ਆ, ਸਾਰੇ ਪ੍ਰਬੰਧ ਜਿਹੜੇ ਹੁੰਦੇ ਹੈਗੇ ਆ। ਪਰ ਇਹ ਅਫਸੋਸ ਇਹ ਹੈ ਵੀ ਇੱਕ ਕੱਚੇ ਮੁਲਾਜ਼ਮ ਨਾਲ ਇੰਨਾ ਧੋਖਾ ਕਿਉਂ ਆ? ਉਹਦੇ ਬੱਚੇ ਛੋਟੇ ਛੋਟੇ ਹੈਗੇ ਆ, ਪਰਿਵਾਰ ਦੀ ਤੁਸੀਂ ਘਰੇ ਜਾ ਕੇ ਹਾਲਤ ਦੇਖ ਲਿਓ, ਇੰਨੀ ਹਾਲਤ ਗੰਭੀਰ ਹੈ। ਅਸੀਂ ਹੁਣ ਸਾਨੂੰ ਇੱਥੋਂ ਦੇ ਅਧਿਕਾਰੀਆਂ ਨੇ ਸੱਦਿਆ ਸੀਗਾ, ਜਿਹਦੇ ਵਿੱਚ ਮੌਜੂਦਾ ਐਕਸ਼ਨ ਸਾਹਿਬ ਤੇ ਐਸ ਆਪਣੇ ਤਹਿਸੀਲਦਾਰ ਸਾਹਿਬ ਤੇ ਐਸ ਐਚ ਓ ਸਾਹਿਬ ਤੇ ਮੌਜੂਦਾ ਜਿਹੜੇ ਅਧਿਕਾਰੀ ਉੱਥੇ ਸ਼ਾਮਲ ਸੀਗੇ, ਉਹਨਾਂ ਨੂੰ ਆਪਣੀ ਸਾਰੀ ਸਥਿਤੀ ਦੱਸ ਕੇ ਆਏ ਹੈਗੇ ਆ। ਪਰ ਐਕਸ਼ਨ ਸਾਹਿਬ ਆ ਜਿਹੜੇ ਪੂਰੇ ਹੱਥ ਖੜੇ ਕਰਦੇ ਹੈਗੇ ਆ ਵੀ ਯਾਰ ਮੈਂ ਪੱਕੀ ਨੌਕਰੀ ਦੀ ਗਾਰੰਟੀ ਨਹੀਂ ਕਰ ਸਕਦਾ। ਅਸੀਂ ਫਿਰ ਇਹ ਗੱਲ ਕਹਿ ਕੇ ਆਏ ਵੀ ਐਕਸ਼ਨ ਸਾਹਿਬ ਜਿਹੜੀ ਜਿਹੜਾ ਪੱਕੀ ਨੌਕਰੀ ਦੀ ਗਾਰੰਟੀ ਕਰ ਸਕਦਾ ਹੈਗਾ ਫਿਰ ਤੁਸੀਂ ਉਹਨਾਂ ਨੂੰ ਸ਼ਾਮਲ ਕਰ ਲਓ, ਉਹਨਾਂ ਨਾਲ ਗੱਲ ਕਰ ਲਵਾਂਗੇ। ਇਸ ਕਰਕੇ ਫਿਰ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਜੇ ਇੱਥੇ ਵੱਡਾ ਇਕੱਠ ਸੱਦਣਾ ਪਿਆ, ਸੰਘਰਸ਼ ਨੂੰ ਤੇਜ਼ ਕਰਨਾ ਪਿਆ, ਫਿਰ ਅਸੀਂ ਇਸ ਨੂੰ ਤੇਜ਼ ਵੀ ਕਰਾਂਗੇ, ਕਿਉਂਕਿ ਇੱਥੇ ਪਰਿਵਾਰ ਨੂੰ ਇਨਸਾਫ ਦਿਵਾਉਣ ਦਾ ਜਿਹੜਾ ਇਹ ਸੰਘਰਸ਼ ਚੱਲ ਰਿਹਾ ਹੈਗਾ।
ਪਰ ਇੱਥੇ ਐਸ ਐਚ ਓ ਨੇ ਆ ਕੇ ਤੁਹਾਨੂੰ ਕਿਹੜੇ ਸ਼ਬਦ ਵਰਤੇ ਆ ਬਾਈ, ਕੀ ਕਹਿੰਦਾ ਉਹ?
ਮਤਲਬ ਐਸ ਐਚ ਓ ਸਾਹਿਬ ਦਾ ਕਹਿਣਾ ਸੀਗਾ ਵੀ ਤੁਹਾਡਾ ਤਾਂ ਯਾਰ ਹਮੇਸ਼ਾ ਦਾ ਹੀ ਇਹੀ ਕੰਮ ਆ। ਅਸੀਂ ਐਸ ਐਚ ਓ ਸਾਹਿਬ ਨੂੰ ਕਿਹਾ ਵੀ ਫਿਰ ਜੇ ਤੁਹਾਡਾ ਐ ਤੁਹਾਨੂੰ ਲੱਗਦਾ ਵੀ ਹਮੇਸ਼ਾ ਦਾ ਹੀ ਇਹੀ ਕੰਮ ਆ, ਫਿਰ ਤੁਸੀਂ ਸਰਕਾਰ ਤੋਂ ਪਾਲਿਸੀ ਚੇਂਜ ਕਰਾ ਦਿਓ, ਤੁਸੀਂ ਸਰਕਾਰ ਤੋਂ ਇੱਕ ਕਰੋੜ ਰੁਪਈਆ ਮੁਆਵਜ਼ੇ ਦੀ ਗਾਰੰਟੀ ਕਰਾ ਦਿਓ। ਤੁਸੀਂ ਦੇਖਿਆ ਇੱਕ ਕਿਸਾਨੀ ਅੰਦੋਲਨ ਦੇ ਦੌਰਾਨ ਸਾਡਾ ਸ਼ੁਭਕਰਨ ਵੀਰ ਉਹ ਸ਼ਹੀਦ ਹੋ ਗਿਆ, ਠੀਕ ਆ, ਉਹਨੂੰ ਸ਼ਹੀਦ ਦਾ ਦਰਜਾ ਦੇਣਾ ਚਾਹੀਦਾ, ਉਹ ਸੰਘਰਸ਼ ਦੇ ਵਿੱਚ ਸ਼ਹੀਦ ਹੋਇਆ। ਪਰ ਇੱਕ ਜਿਹੜਾ ਮੁਲਾਜ਼ਮ ਡਿਊਟੀ ਤੇ ਕੰਮ ਕਰਦਾ, ਤੁਸੀਂ ਦੇਖਿਆ ਇੱਕ ਚਾਹੇ ਪੁਲਿਸ ਮੁਲਾਜ਼ਮ ਹੋ ਜਾਵੇ, ਜੋ ਕੋਈ ਹਾਦਸੇ 'ਚ ਮਾਰਿਆ ਜਾਂਦਾ ਤਾਂ ਉਹਦੇ ਪਰਿਵਾਰ ਨੂੰ ਇੱਕ ਕਰੋੜ ਦੀ ਰਾਸ਼ੀ ਦਿੱਤੀ ਜਾਂਦੀ ਹੈ, ਨੌਕਰੀ ਦੀ ਗਾਰੰਟੀ ਕੀਤੀ ਜਾਂਦੀ ਹੈ, ਸਾਰਾ ਕੁਝ ਦਿੱਤਾ ਜਾਂਦਾ। ਪਰ ਇੱਥੇ ਐਸ ਐਚ ਓ ਸਾਹਿਬ ਨੂੰ ਵੀ ਤੁਸੀਂ ਆਹ ਕਰਾ ਦਿਓ, ਫਿਰ ਮਤਲਬ ਉਹਨਾਂ ਨੂੰ ਕੋਈ ਗੱਲ ਦਾ ਜਵਾਬ ਨਹੀਂ ਆਇਆ ਹੈਗਾ ਵੀ ਇਹ ਮਤਲਬ ਜਿਹੜੇ ਤੁਹਾਨੂੰ ਪਤਾ ਹੀ ਹੈ ਪੁਲਿਸ ਪ੍ਰਸ਼ਾਸਨ ਹੁੰਦੇ ਨੇ, ਸਰਕਾਰ ਦੀ ਉਹ ਕਰਨੀ ਹੁੰਦੀ ਆ।
ਪੁਲਿਸ ਵਾਲਿਆਂ ਨੇ ਕਿਹੜਾ ਕੋਈ ਪੱਲਿਓਂ ਦੇਣਾ ਜੀ ਉਹਨਾਂ ਨੇ, ਉਹ ਵੀ ਕਿਸੇ ਭਾਈ ਮਾਮਾ ਦੇ ਪੁੱਤ ਆ, ਇਹ ਇਹਨਾਂ ਦੇ ਵੀ ਬੱਚੇ ਆ। ਜੇ ਆਪਣਾ ਕੋਈ ਰੁਲ ਜੇ ਭਾਜੀ ਫਿਰ ਫਿਰ ਪਤਾ ਲੱਗਦਾ।
ਨਾ ਨਾ ਬਿਲਕੁਲ ਸਹੀ ਗੱਲ ਹੈ। ਮੈਂ ਤੁਹਾਨੂੰ ਆਪ ਦੱਸ ਰਿਹਾ ਵੀ ਅਸੀਂ ਨੌ ਆਹ ਮਤਲਬ ਦੋ ਮਹੀਨੇ ਦੇ ਅੰਦਰ ਅੰਦਰ ਜਿਹੜੀਆਂ ਵੀਹ ਮੌਤਾਂ ਦੇਖ ਚੁੱਕੇ ਆ। ਮਾਸੂਮ ਬੱਚੇ ਛੇ ਛੇ ਮਹੀਨੇ ਦੇ ਜਿਹੜੇ ਰੁਲੇ ਹੈਗੇ ਆ, ਕੋਈ ਬੇਟੀ ਰੁਲ ਗਈ, ਕੋਈ ਬੱਚਾ ਰੁਲ ਗਿਆ, ਆ ਵੀ ਸਾਡੇ ਬੱਚੇ ਰੁਲ ਗਏ ਹੈਗੇ ਆ। ਪਰ ਸਰਕਾਰ ਜਿਹੜੀ ਗੱਲ ਬਿਲਕੁਲ ਸੁਣਨ ਵਾਸਤੇ ਤਿਆਰ ਨਹੀਂ ਹੈਗੀ।
ਸਰਕਾਰ ਤਾਂ ਫਿਰ ਇੱਕੋ ਡਿਪਾਰਟਮੈਂਟ ਦੇ ਵਿੱਚ ਯੋਧਾ ਮੰਨਦੀ ਆ, ਉਹਨਾਂ ਨੂੰ ਕਹਿੰਦੇ ਜੇ ਡੈਥ ਹੋ ਜਾਵੇ ਸ਼ਹੀਦੀ ਦਾ ਦਰਜਾ ਦੇ ਕੇ ਦੋ ਕਰੋੜ ਰੁਪਇਆ ਦੇ ਦਿੰਦੇ ਆ ਜੀ।
ਬਿਲਕੁਲ ਉਹਨਾਂ ਨੂੰ ਹੀ ਮੰਨਦੇ ਹੈਗੇ, ਪਰ ਜਿਹੜੇ ਆਹ ਬਿਜਲੀ ਨਾਲ ਹਰ ਰੋਜ਼ ਖੰਭਿਆਂ ਤੇ ਲਟਕਦੇ ਮਰਦੇ ਆ, ਉਹਨਾਂ ਨੂੰ ਕੋਈ ਸ਼ਹੀਦੀ ਦਾ ਦਰਜਾ ਨਹੀਂ ਹੈ, ਉਹਨਾਂ ਨੂੰ ਕੋਈ ਮੁਆਵਜ਼ੇ ਦੀ ਰਾਸ਼ੀ ਨਹੀਂ ਹੈ। ਬਹੁਤ ਨਿਗੂਣੀ ਜਿਹੜੀ ਮੁਆਵਜ਼ੇ ਦੀ ਰਾਸ਼ੀ ਆ ਉਹ ਦਿੱਤੀ ਜਾਂਦੀ ਹੈ, ਜਿਹਨੂੰ ਅਸੀਂ ਨਕਾਰਦੇ ਹਾਂ। ਅਸੀਂ ਸਰਕਾਰ ਤੋਂ ਇਸ ਗੱਲ ਦੀ ਮੰਗ ਕਰਦੇ ਹਾਂ ਵੀ ਘੱਟੋ ਘੱਟ ਇੱਕ ਕਰੋੜ ਰੁਪਈਆ ਪਰਿਵਾਰ ਨੂੰ ਮੁਆਵਜ਼ੇ ਦੀ ਗਰੰਟੀ ਕਰਨ, ਪੱਕੀ ਨੌਕਰੀ ਦੀ ਗਰੰਟੀ ਕਰਨ, ਪੈਨਸ਼ਨ ਦੀ ਗਰੰਟੀ ਕਰਨ। ਇਹ ਸਾਡੀ ਮਤਲਬ ਡਿਮਾਂਡ ਹੈਗੀ ਆ। ਹੁਣ ਤੁਹਾਡੇ ਸਾਹਮਣੇ ਪਹਿਲਾਂ ਐਸ ਐਚ ਓ ਸਾਹਿਬ ਆਏ ਸੀ, ਹੁਣ ਡੀ ਐਸ ਪੀ ਨੇ ਆ ਜਾਣਾ। ਜਦੋਂ ਡੀ ਐਸ ਪੀ ਦਾ ਜ਼ੋਰ ਨਾ ਚੱਲਿਆ, ਫਿਰ S S P S P ਆਊਗਾ, ਫਿਰ ਐਸ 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 ਪੀ ਆਉਣਗੇ, ਫਿਰ ਇਹਨਾਂ ਦਾ ਡੰਡਾ ਵੀ ਸ਼ਾਇਦ ਚੱਲ ਸਕਦਾ ਹੈਗਾ ਮਤਲਬ। ਪਰ ਅਸੀਂ ਇਹਨਾਂ ਦੀਆਂ ਗੱਲਾਂ ਤੋਂ ਨਹੀਂ ਡਰਨ ਵਾਲੇ ਹੈਗੇ। ਜਦੋਂ ਤੱਕ ਸਾਡੇ ਨਾਲ ਪਰਿਵਾਰ ਖੜਾ, ਅਸੀਂ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਇਨਸਾਫ ਦਿਵਾਉਣ ਵਾਸਤੇ ਖੜਾਂਗੇ, ਕਿਉਂਕਿ ਜਿਹੜੀ ਇਹ ਲੜਾਈ ਆ, ਅਸੀਂ ਸਾਡੇ ਰਾਹਗੀਰ ਵੀ ਇਸ ਗੱਲ ਨਾਲ ਪਰੇਸ਼ਾਨ ਹੋਣਗੇ, ਪਰ ਸਾਡੀ ਮਜਬੂਰੀ ਹੈ, ਮਤਲਬ ਸੜਕਾਂ ਤੇ ਉਤਰਨਾ ਸਾਡੀ ਮਜਬੂਰੀ ਆ। ਭਗਵੰਤ ਮਾਨ ਸਾਹਿਬ ਲਈ ਕਹਿਣਾ ਸੌਖਾ ਹੋ ਗਿਆ ਵੀ ਯਾਰ ਤੁਸੀਂ ਸੜਕਾਂ ਤੇ ਨਾ ਆਇਓ, ਤੁਸੀਂ ਸੜਕਾਂ ਜਾਮ ਨਾ ਕਰੋ। ਅੱਜ ਅਸੀਂ ਬੈਠੇ, ਅੱਜ ਉਹਨਾਂ ਦਾ ਤਹਿਸੀਲਦਾਰ ਵੀ ਬੈਠਾ, ਅੱਜ ਉਹਨਾਂ ਦਾ ਐਸ ਐਚ ਓ ਸਾਹਿਬ ਵੀ ਬੈਠਾ। ਕਿਆ ਗੱਲ ਬਈ, ਇੱਕ ਕਰੋੜ ਦੀ ਰਾਸ਼ੀ ਜਾਰੀ ਕਰ ਨਹੀਂ ਸਕਦੇ? ਇੱਕ ਪਰਿਵਾਰ ਨੂੰ ਪੱਕੀ ਨੌਕਰੀ ਦੀ ਗਰੰਟੀ ਜਾਰੀ ਕਰ ਨਹੀਂ ਸਕਦੇ? ਕੀ ਤੁਹਾਡੇ ਬਿਆਨ ਹੀ ਆ? ਆਹੀ ਜਿਹੜਾ ਇੱਥੋਂ ਦਾ ਵਿਧਾਇਕ ਆ ਡਾਕਟਰ, ਇਹ ਇੱਕ ਵਾਰ ਸਾਡੇ ਦੀਪਾ ਸੀਗਾ, ਸਾਡਾ ਦੀਪ, ਉਹਦੇ ਕਰੰਟ ਲਾ ਕੇ ਹਾਦਸਾ ਹੋ ਗਿਆ ਜਦੋਂ ਇਹਨਾਂ ਦੀ ਸਰਕਾਰ ਨਹੀਂ ਸੀ। ਉਦੋਂ ਜਦੋਂ ਸਰਕਾਰ ਸੀਗੀ, ਉਦੋਂ ਭੋਗ ਤੇ ਆਏ, ਭੋਗ ਤੇ ਆ ਕੇ ਕਹਿੰਦੇ ਜਦੋਂ ਸਾਡੀ ਸਰਕਾਰ ਆ ਗਈ ਅਸੀਂ ਸਾਰਾ ਸਿਸਟਮ ਨੂੰ ਸਹੀ ਕਰ ਦੇਵਾਂਗੇ। ਅੱਜ ਤਾਂ ਬਾਈ ਹੱਥ ਉਹਨਾਂ ਦੇ ਹੱਥ ਦੇ ਵਿੱਚ ਕਲਮ ਹੈ, ਅੱਜ ਕਿਉਂ ਨਹੀਂ ਲਾਗੂ ਕਰ ਰਹੇ? ਮਤਲਬ ਇਹ ਸਾਡੇ ਉਹਨਾਂ ਨੂੰ ਸਵਾਲ ਵੀ ਹੈਗੇ ਆ। ਅੱਜ ਭਗਵੰਤ ਮਾਨ ਸੁੱਤਾ ਕਿਉਂ ਪਿਆ ਹੈਗਾ? ਅੱਜ ਸਾਡੀ ਗੱਲ ਕਿਉਂ ਨਹੀਂ ਸੁਣੀ ਜਾ ਰਹੀ? ਤੁਹਾਡੇ ਸਾਹਮਣੇ ਵੀਹ ਵੀਹ ਵਾਰ, ਚੌਵੀ ਚੌਵੀ ਵਾਰ ਲਿਖਤੀ ਮੀਟਿੰਗਾਂ ਰਿਟਨ ਦੇ ਵਿੱਚ ਦੇ ਦਿੰਦੇ ਹੈਗੇ ਆ, ਜਦੋਂ ਗੱਲਬਾਤ ਲਈ ਜਾਈਦਾ ਤਾਂ ਉੱਥੇ ਮੁੱਖ ਮੰਤਰੀ ਸਾਹਿਬ ਕੋਲ ਟਾਈਮ ਨਹੀਂ ਹੁੰਦਾ।
ਵਿਧਾਨ ਸਭਾ 'ਚ ਵੀ ਤਾਂ ਬੇਤੁਕੀਆਂ ਗੱਲਾਂ ਕਰਕੇ ਦਸ ਦਸ ਪੰਦਰਾਂ ਪੰਦਰਾਂ ਕਰੋੜ ਰੁਪਇਆ ਖਰਚਾ ਸਾਡੇ ਸੂਬੇ ਦਾ, ਲੋਕਾਂ ਦਾ ਕਰਦੇ ਟੈਕਸ ਦਾ ਜੀ। ਉਦੋਂ ਵੀ ਕੋਈ ਮਿਲ ਕੇ ਲੋਕਾਂ ਨੂੰ ਕਿਵੇਂ ਵੇਖਦੇ ਹੋ ਬਾਈ ਸਾਰੇ 'ਚ? ਅੱਜ ਤੁਸੀਂ ਬੈਠੇ ਹੋ ਇੱਥੇ, ਇਹ ਮੈਨੂੰ ਲੱਗਦਾ ਇਹਦੇ ਵਿੱਚ ਨੱਬੇ ਪਰਸੈਂਟ ਅੱਸੀ ਪਰਸੈਂਟ ਤੁਹਾਡੇ ਮਹਿਕਮੇ ਦੇ ਹੀ ਹੋਣੇ। ਅੱਜ ਜੇ ਕਿਸੇ ਦੇ ਨਾਲ ਹੋ ਜਾਵੇ, ਇਹ ਨਹੀਂ ਰੁਕਦਾ ਵੀ ਕੌਣ ਆ, ਅਗਲਾ ਕਹਿੰਦਾ ਉਹਨਾਂ ਦੇ ਮਹਿਕਮੇ ਦਾ। ਮਤਲਬ ਕਿ ਇਨਸਾਨੀਅਤ ਹੀ ਮਰ ਗਈ ਯਾਰ।
ਬਿਲਕੁਲ ਇਨਸਾਨੀਅਤ ਜਿਹੜੀ ਉਹ ਖਤਮ ਹੋ ਮਤਲਬ ਖਤਮ ਹੋਣ ਵੱਲ ਜਾ ਰਹੀ ਆ। ਪਰ ਅਸੀਂ ਲੋਕਾਂ ਨੂੰ ਵੀ ਅਪੀਲ ਕਰਾਂਗੇ ਕਿ ਜਿਹੜੇ ਲੋਕ ਬੋਲ ਨਹੀਂ ਰਹੇ, ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਦਿੱਤਾ ਜਾਂਦਾ, ਇਹਨਾਂ ਤੋਂ ਸਵਾਲ ਨਹੀਂ ਪੁੱਛੇ ਜਾਂਦੇ। ਮਤਲਬ ਇਹ ਅਫਸੋਸਨਾਕ ਹੀ ਗੱਲ ਆ, ਕਿਉਂਕਿ ਤੁਹਾਡੇ ਘਰਾਂ ਦੇ ਅੱਗੇ ਅੱਜ ਮੀਟਰ ਟੰਗ ਤੇ ਇਹ ਇੱਕ ਮਤਲਬ ਲੋਕ ਲੋਕ ਬੋਲਦੇ ਕਿਉਂ ਨਹੀਂ ਹੈ? ਲਗਾਤਾਰ ਸਾਡੇ ਨੌਕਰੀਆਂ ਨਹੀਂ ਮਿਲ ਮਿਲ ਰਹੀਆਂ, ਸਾਡੇ ਬੱਚੇ ਬਾਹਰ ਨੂੰ ਜਾ ਰਹੇ ਆ, ਲੋਕ ਬੋਲ ਨਹੀਂ ਰਹੇ। ਵੋਟਾਂ ਮਤਲਬ ਅਸੀਂ ਬਟਨ ਦੱਬਣ ਵੇਲੇ ਘੋਲ ਨਹੀਂ ਕਰਦੇ ਹੈਗੇ, ਪਰ ਜਿਹੜਾ ਸਵਾਲ ਅਸਲੀ ਸਵਾਲ ਆ, ਉਹ ਮਤਲਬ ਸਾਡੇ ਲੋਕ ਜਿਹੜੇ ਆ ਉਹ ਬੋਲ ਨਹੀਂ ਰਹੇ। ਲੋਕਾਂ ਨੂੰ ਬੋਲਣਾ ਪਊਗਾ ਆਉਣ ਵਾਲੇ ਸਮੇਂ ਦੇ ਵਿੱਚ, ਬੋਲੇ ਤੋਂ ਬਿਨਾਂ ਨਹੀਂ ਸਰਨਾ। ਇਸ ਕਰਕੇ ਕੱਲ੍ਹ ਵਿਧਾਨ ਸਭਾ ਦੀ ਤੁਸੀਂ ਗੱਲ ਕੀਤੀ, ਵਿਧਾਨ ਸਭਾ ਦੇ ਵਿੱਚ ਅਸੀਂ ਲਗਾਤਾਰ ਕੱਚੇ ਮੁਲਾਜ਼ਮ ਜਿਹੜੇ bijli board ਅਦਾਰੇ ਦੇ ਅੰਦਰ ਆ, ਅਸੀਂ ਲੜ ਰਹੇ ਆ। ਉੱਥੇ ਇੱਕ ਵਿਧਾਇਕ ਨੇ ਸਵਾਲ ਕੀਤਾ ਸਾਡੇ ਮੰਤਰੀ ਨੂੰ, ਸਵਾਲ ਕੀਤਾ ਵੀ ਤੁਹਾਡੇ ਸੇਫਟੀ ਕਿੱਟਾਂ ਨਹੀਂ ਹੈ, ਤੁਹਾਡੇ ਮਤਲਬ ਹਰ ਰੋਜ਼ ਕਾਮੇ ਮਰ ਰਹੇ ਆ। ਸਾਡਾ ਬਿਜਲੀ ਮੰਤਰੀ ਇਹ ਗੱਲ ਕਹਿੰਦਾ ਵੀ ਸਾਡੇ ਸਾਰਿਆਂ ਨੂੰ ਸੇਫਟੀ ਕਿੱਟਾਂ ਦਿੱਤੀਆਂ ਹੋਈਆਂ। ਬਿਜਲੀ ਮੰਤਰੀ ਸਾਹਿਬ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਤੁਸੀਂ ਪੰਜਾਬ ਦੇ ਅੰਦਰ ਧਰਤੀ ਤੇ ਗੇੜਾ ਮਾਰੋ, ਤੁਸੀਂ ਗੇੜਾ ਮਾਰਨ ਜੋਗੇ ਨਹੀਂ। ਤੁਸੀਂ ਮੋਗੇ 'ਚ ਗਏ ਹੋ, ਤੁਹਾਨੂੰ ਬਿਜਲੀ ਕੱਚੇ ਕਾਮੇ ਨੇ ਘੇਰ ਕੇ ਸਵਾਲ ਕੀਤੇ ਆ, ਤੁਹਾਡੇ ਕੋਲ ਸਵਾਲਾਂ ਦੇ ਜਵਾਬ ਨਹੀਂ। ਤੁਹਾਡੇ ਤੁਸੀਂ ਵੋਟਾਂ ਦੇ ਵਿੱਚ ਆਏ ਹੋ। chamkaur sahib ਮੁੱਖ ਮੰਤਰੀ ਸਾਹਿਬ ਇੱਥੇ ਆਏ ਇੱਕ ਫੇਰੀ ਦੇ ਦੌਰਾਨ, ਉਦੋਂ ਵੀ ਅਸੀਂ ਸਵਾਲ ਕੀਤਾ ਮੁੱਖ ਮੰਤਰੀ ਸਾਹਿਬ ਨੂੰ ਵੀ ਸਾਡੇ ਨਾਲ ਆਹ ਘਟਨਾਵਾਂ ਵਾਪਰ ਰਹੀਆਂ, ਉਦੋਂ ਵੀ ਸਵਾਲਾਂ ਦੇ ਜਵਾਬ ਨਹੀਂ ਹੈ। ਬਈ ਜੀ ਇਹ ਸਵਾਲਾਂ ਤੋਂ ਭੱਜਦੇ ਹੈਗੇ ਆ, ਝੂਠੇ ਹੈਗੇ ਆ। ਇਸ ਕਰਕੇ ਅਸੀਂ ਅੱਜ ਇਸ ਕਰਕੇ ਸਾਡੀ ਮਜਬੂਰੀ ਹੈਗੀ ਆ, ਅਸੀਂ ਰਾਹਗੀਰਾਂ ਤੋਂ ਮਾਫੀ ਚਾਹਾਂਗੇ, ਲੋਕਾਂ ਤੋਂ ਮਾਫੀ ਚਾਹਾਂਗੇ ਕਿ ਇਹ ਲੜਾਈ ਸਾਡੇ ਇਕੱਲਿਆਂ ਦੀ ਨਹੀਂ ਹੈ, ਸਭਨਾਂ ਦੀ ਲੜਾਈ ਆ। ਸਹਿਯੋਗ ਕਰਨਾ ਚਾਹੀਦਾ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ, ਹਰੇਕ ਵਰਗ ਨੂੰ ਇਸ ਦਾ ਮਤਲਬ ਸਹਿਯੋਗ ਕਰਨਾ ਚਾਹੀਦਾ। ਇੱਕ ਅੱਜ ਮਾਂ ਦਾ ਪੁੱਤ ਗਿਆ, ਇੱਕ ਅੱਜ ਭੈਣ ਦਾ ਵੀਰ ਗਿਆ ਹੈਗਾ, ਤੇ ਉਹਦੇ ਪਰਿਵਾਰ ਨੂੰ ਮੁਆਵਜ਼ਾ ਦਿਵਾਉਣ ਲਈ, ਪੱਕੀ ਨੌਕਰੀ ਦੀ ਗਾਰੰਟੀ ਕਰਵਾਉਣ ਲਈ ਸਾਰਿਆਂ ਨੂੰ ਸਹਿਯੋਗ ਦੀ ਅਸੀਂ ਡਿਮਾਂਡ ਆ ਜਿਹੜੀ ਮੰਗ ਉਹ ਕਰਾਂਗੇ ਜੀ।
ਜਿੱਥੇ ਦਾ ਕਿਸੇ ਰਾਜਨੀਤਿਕ ਰੈਲੀ ਹੁੰਦੀ ਹੈ ਨਾ ਬਾਈ, ਉੱਥੇ ਭੀੜ ਹੋਈ ਵੀ ਹੋਵੇ, ਟਰੱਕ ਡਰਾਈਵਰ ਵੀ ਸਾਈਡ ਪਰ ਲਾ ਕੇ ਕਹਿੰਦੇ ਆ ਵੀ ਚਲੋ ਆਇਆ ਵਾ ਯਾਰ ਫਲਾਣਾ ਲੀਡਰ ਆਇਆ ਵਾ, ਉਹਨੂੰ ਸੁਣ ਲੈਂਦੇ ਆ। ਪਰ ਇੱਥੇ ਕਿਸੇ ਮਾਂ ਦਾ ਪੁੱਤ ਮਰਿਆ ਵਾ, ਡਰਾਈਵਰ ਆਪਣੀਆਂ ਗੱਡੀਆਂ 'ਚ ਬੈਠੇ ਆ।
ਬਿਲਕੁਲ, ਮਤਲਬ ਹਰੇਕ ਨੂੰ ਜਿਹੜੀ ਹੈ ਡਿਮਾਂਡ ਕਰਨੀ ਚਾਹੀਦੀ ਹੈਗੀ, ਸਗੋਂ ਸਹਿਯੋਗ ਕਰਨਾ ਚਾਹੀਦਾ ਨਾਲ।
ਇਨਸਾਨੀਅਤ ਦਾ ਤਾਂ ਤੁਸੀਂ ਆ ਜਾਓ, ਬੈਠ ਜਾਓ ਵਿੱਚੇ ਆ।
ਬਿਲਕੁਲ, ਇਨਸਾਨੀਅਤ ਆ, ਲੰਗਰ ਦਾ ਪ੍ਰਬੰਧ ਆ, ਸਾਰਾ ਪ੍ਰਬੰਧ ਅਸੀਂ ਕਰ ਰਹੇ ਹੈਗੇ ਜਿੰਨੇ ਜੋਗੇ ਅਸੀਂ ਹੈਗੇ।
ਹਾਲਾਂਕਿ ਮੈਂ ਵੀ ਬਾਈ ਜੀ ਕਵਰ ਨਹੀਂ ਕਰਨ ਆਇਆ ਸੀ, ਮੈਂ ਲੁਧਿਆਣੇ ਚੱਲਿਆ ਸੀ ਸਪੈਸ਼ਲ, ਮੈਂ ਟੀਮ ਬੁਲਾਈ, ਮੈਂ ਕਿਹਾ ਯਾਰ ਕਿਸੇ ਮਾਂ ਦਾ ਪੁੱਤ ਆ ਵਿਚਾਰਾ, ਇਹ ਇਹ ਸਾਡੇ ਇਨਸਾਨੀਅਤ ਦੇ ਨਾਤੇ ਫਰਜ਼ ਹੈ।
ਮੈਂ ਕਿਹਾ ਜੀ ਇੰਨਾ ਕੁ ਧੰਨਵਾਦ ਕਰਦੇ ਹਾਂ। ਬਾਕੀ ਤੁਹਾਡੀ ਅਸੀਂ ਜਿਹੜਾ ਦੇਖ ਰਹੇ ਹਾਂ, ਤੁਸੀਂ ਅੱਜ ਪੰਜਾਬ ਦੇ ਅੰਦਰ ਦੇਖ ਰਹੇ ਹੋ, ਇੰਡੀਆ ਦੇ ਅੰਦਰ ਦੇਖ ਰਹੇ ਹੋ ਕਿ ਜਿਹੜੀ ਕਲਮ ਆ ਉਹ ਕਈ ਥਾਵਾਂ ਤੇ ਵਿਕ ਚੁੱਕੀ ਆ, ਤੇ ਜਿਹੜੀ ਹੱਕ ਤੇ ਸੱਚ ਦੀ ਕਲਮ ਆ ਤੁਸੀਂ ਉਹਨੂੰ ਰੋਕ ਨਹੀਂ ਸਕਦੇ। ਜਿਵੇਂ ਤੁਸੀਂ ਬੋਲਦੇ ਹੋ ਹੱਕ ਤੇ ਸੱਚ ਲਈ, ਸਾਨੂੰ ਮਤਲਬ ਭਾਵੁਕ ਆ ਅਸੀਂ ਤੁਹਾਡੀ ਗੱਲ ਲਈ, ਤੁਸੀਂ ਸਾਡੇ ਲਈ ਖੜੇ ਆ, ਬਹੁਤ ਧੰਨਵਾਦੀ ਆ। ਪਰ ਜਿਹੜੇ ਗੱਲ ਮਤਲਬ ਦੂਜਿਆਂ ਦੀ ਕਰਦੇ ਆ, ਤੁਸੀਂ ਦੇਖਿਆ ਮੁੱਖ ਮੰਤਰੀ ਨੂੰ ਦਿਖਾਈ ਜਾਂਦੇ ਹੁੰਦੇ ਹੈਗੇ ਆ, ਪਰ ਜਿਹੜੀ ਲੋਕਾਂ ਦੀ ਅਸਲੀ ਗੱਲ ਆ, ਥੱਲੇ ਗਰਾਊਂਡ ਲੈਵਲ ਤੇ ਕੀ ਹੋ ਰਿਹਾ ਹੈਗਾ, ਉਹ ਨਹੀਂ ਦਿਖਾਇਆ ਜਾਂਦਾ ਹੈਗਾ। ਪਰ ਅਸੀਂ ਤੁਹਾਡਾ ਅਸੀਂ ਬਹੁਤ ਦਿਲੋਂ ਦਿਲੋਂ ਧੰਨਵਾਦ ਕਰਦੇ ਹੈਗੇ ਆ। ਜਿਹੜਾ
ਠੀਕ ਹੈ ਬਾਈ ਜੀ, ਧੰਨਵਾਦ। ਤੇ ਇਹ ਚਲੋ ਸਰਕਾਰ ਦੇ ਬੰਦੇ ਤਾਂ ਆਏ ਨਹੀਂ, ਜਿਵੇਂ ਪਹਿਲਾਂ ਜਦੋਂ ਇਹ ਵਿਰੋਧੀ ਧਿਰ 'ਚ ਸੀਗੇ ਸਾਡੇ ਐਮ ਐਲ ਏ ਸਾਹਿਬ ਜਿਹੜੇ ਮੌਜੂਦਾ ਨੇ, ਜਦੋਂ ਇਹ ਲੀਡਰ ਸੀ ਤਾਂ ਉਦੋਂ ਤਾਂ ਇਹ ਪਹੁੰਚ ਜਾਂਦੇ ਸੀ, ਤਾਂ ਹੁਣ ਜਿਹੜੇ ਇਹਨਾਂ ਤੋਂ ਉਲਟ ਨੇ ਵਿਰੋਧੀ ਅਕਾਲੀ, ਕਾਂਗਰਸੀ ਜਾਂ ਹੋਰ ਪਾਰਟੀਆਂ ਵਾਲੇ, ਉਹ ਤਾਂ ਪੁੱਜਿਆ ਹੋਣਾ ਕੋਈ ਇੱਥੇ ਤੁਹਾਡੇ ਨਾਲ?
ਉਹ ਕੋਈ ਨਹੀਂ ਪੁੱਜਦਾ ਜੀ। ਇੱਕ ਗੱਲ ਮੈਂ ਸਪਸ਼ਟ ਕਹਿਣੀ ਚਾਹੁੰਦਾ, ਸਾਰੇ ਇਹ ਇੱਕ ਨੇ। ਤੁਸੀਂ ਕਿਹਨੂੰ ਵੋਟਾਂ ਪਾ ਕੇ ਲਿਆਓ, ਪਹਿਲਾਂ ਕਾਂਗਰਸੀਏ ਵੀ ਸੀ, ਆਹੀ ਪਾਲਿਸੀ ਸੀ, ਅਕਾਲੀ ਸੀਗੇ, ਆਹੀ ਪਾਲਿਸੀ ਸੀਗੀ। ਅੱਜ ਜਿਹੜੇ ਰੰਗ ਬਦਲ ਆ ਗਿਆ ਵੀ ਪੱਗ ਦਾ ਰੰਗ ਚੇਂਜ ਹੋ ਗਿਆ, ਮੈਂ ਭਗਤ ਸਿੰਘ ਦਾ ਵਾਰਸ ਹਾਂ, ਮੈਂ ਪੰਜਾਬ ਦੇ ਅੰਦਰ ਧਰਨਾ ਨਹੀਂ ਲੱਗਣ ਦਿੰਦਾ, ਪੰਜਾਬ ਨੂੰ ਧਰਨਾ ਮੁਕਤ ਕਰੂੰਗਾ, ਅੱਜ ਉਹ ਵੀ ਉਹੀ ਕੁਛ ਕਰ ਰਹੇ। ਮਤਲਬ ਇਹ ਸਾਰੇ ਹੀ ਤੁਸੀਂ ਦੇਖਿਆ ਹੋਣਾ ਵਿਧਾਨ ਸਭਾ ਦੇ ਅੰਦਰ ਬੇਸ਼ੱਕ ਇਹ ਲੜਦੇ ਹੋਣ, ਇੱਕ ਇਹ ਲੋਕ ਦਿਖਾਵਾ ਹੈਗਾ, ਪਰ ਜਦੋਂ ਕਿਤੇ ਵਿਆਹ ਸ਼ਾਦੀ 'ਚ ਹੋਣ ਇਹ ਸਾਰੇ ਇਕੱਠੇ ਹੁੰਦੇ ਹੈਗੇ ਆ। ਇਹਨਾਂ ਦੀ ਨੀਤੀ ਪਾਲਿਸੀ ਇੱਕ ਹੈਗੀ ਆ, ਲੋਕਾਂ ਨੂੰ ਲੁੱਟਣਾ ਤੇ ਕੁੱਟਣਾ ਤੇ ਮਾਰਨਾ ਇਹਨਾਂ ਦੀ ਇੱਕ ਪਾਲਿਸੀ ਹੈਗੀ ਆ। ਸਾਡੇ ਆਮ ਲੋਕਾਂ ਨੂੰ ਇਹ ਗੱਲ ਸਮਝਣ ਦੀ ਲੋੜ ਆ। ਸਾਡੇ ਆਮ ਲੋਕ ਜਿਹੜੇ ਇਹਨਾਂ ਪਿੱਛੇ ਲੜਦੇ ਹੈਗੇ ਆ, ਮਤਲਬ ਝਗੜ ਕੇ ਝਗੜ ਲੈਂਦੇ ਹੈਗੇ ਆ, ਇਹ ਉਹਨਾਂ ਨੂੰ ਇਹਨਾਂ ਤੋਂ ਮਤਲਬ ਸੁਚੇਤ ਹੋਣ ਦੀ ਲੋੜ ਆ ਵੀ ਇਹ ਇਦਾਂ ਦਾ ਨਹੀਂ ਕਰਨਾ ਚਾਹੀਦਾ। ਜਿਹੜੇ ਇਹ ਸਾਰੇ ਲਾਣਾ, ਇਹ ਸਾਰੇ ਇੱਕ ਹੈ, ਚਾਹੇ ਅਕਾਲੀ ਹੈ ਚਾਹੇ ਕਾਂਗਰਸੀ ਹੈ, ਸਭ ਇੱਕ ਨੇ ਹੈਗੇ।
ਇਹ ਕਦੋਂ ਤੱਕ ਤੁਹਾਡਾ ਮੋਰਚਾ ਚੱਲੂਗਾ ਬਾਈ ਜੀ?
ਇਹ ਸਰਕਾਰ ਦੇ ਹੱਥ ਆ ਜੀ, ਮੈਨੇਜਮੈਂਟ ਦੇ ਹੱਥ ਆ। ਜਦੋਂ ਤੱਕ ਉਹ ਸਾਡੀਆਂ ਮੰਗਾਂ ਪ੍ਰਵਾਨ ਨਹੀਂ ਕਰਦੇ, ਜਦੋਂ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਦਿੰਦੇ ਹੈਗੇ, ਉਦੋਂ ਤੱਕ ਇਹ ਘੋਲ ਜਾਰੀ ਰੱਖੂਆ ਰਹੂਗਾ। ਇਹ ਰਾਤ ਵੀ ਲੱਗ ਸਕਦੀ ਆ, ਦੋ ਦਿਨ ਵੀ ਲੱਗ ਸਕਦੇ ਆ, ਤਿੰਨ ਦਿਨ ਵੀ ਲੱਗ ਸਕਦੇ ਆ, ਇਹ ਸਰਕਾਰ ਤੇ ਡਿਪੈਂਡ ਹੈ ਜੀ।
ਸੜਕ ਬਲੌਕ ਕਰਕੇ ਰੱਖੋਗੇ?
ਲਗਾਤਾਰ ਘੋਲ ਰੱਖਾਂ ਜੀ। ਤਿੱਖਾ ਕਰਨਾ ਪਿਆ, ਇਸ ਤੋਂ ਵੀ ਤਿੱਖਾ ਕਰਨਾ ਪਿਆ, ਤਿੱਖਾ ਵੀ ਕਰਾਂਗੇ। ਸਾਡਾ ਦਸ ਤਰੀਕ ਦਾ ਸੱਦਾ ਦਿੱਤਾ ਹੋਇਆ ਪੰਜਾਬ ਲੈਵਲ ਦਾ, ਫਿਰ ਇਹ ਨਾ ਹੋਵੇ ਪੰਜਾਬ ਲੈਵਲ ਇੱਥੇ ਹੀ ਸੱਦਣਾ ਪਵੇ ਜਾਂ ਹੋਰ ਕਿਸੇ ਰੋਡ ਤੇ ਜਾਣਾ ਪਵੇ, ਇਹ ਫਿਰ ਅਸੀਂ ਸੋਚਾਂਗੇ ਜੀ।
ਨਾਮ ਕੀ ਤੁਹਾਡਾ?
ਸੂਬਾ ਪ੍ਰਧਾਨ ਬਲਿਆਰ ਸਿੰਘ ਸਰ।
ਸੋ ਬਲਿਆਰ ਸਿੰਘ ਜੀ ਨੇ ਆਪਣੀ ਜਿਹੜੀ ਗੱਲ ਕਲੀਅਰ ਕੀਤੀ ਹੈ ਵੀ ਭਾਈ ਜਦੋਂ ਤੱਕ ਇਨਸਾਫ ਨਹੀਂ ਮਿਲਦਾ, ਉਸ ਵੀਰ ਦੇ ਪਰਿਵਾਰ ਨੂੰ ਮੁਆਵਜ਼ਾ, ਨੌਕਰੀ ਨਹੀਂ ਮਿਲੇਗੀ, ਉਦੋਂ ਤੱਕ ਇਹ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੂਗਾ। ਉਹਦੇ ਲਈ ਇੱਕ ਦਿਨ ਲੱਗੇ, ਦੋ ਦਿਨ ਲੱਗੇ, ਹਫ਼ਤਾ ਲੱਗੇ, ਸਰਕਾਰ ਤੇ ਡਿਪੈਂਡ ਹੈ ਸਰਕਾਰ ਕੀ ਗੱਲਬਾਤ ਕਰਦੀ ਹੈ। ਹੁਣ ਇਹ ਵੇਖਣਾ ਹੋਊਗਾ ਵੀ ਇਸ ਮੋਰਚੇ ਨੂੰ ਕਦੋਂ ਤੱਕ ਤੇ ਕਿਵੇਂ ਚੁੱਕਿਆ ਜਾਂਦਾ ਹੈ। ਭੁਪਿੰਦਰ ਸਿੰਘ ਦੇ ਨਾਲ jagdeep singh thali, punjabi lok channel.